ਜਨਵਰੀ ਦੋ ਹਜ਼ਾਰ ਛੱਬੀ ਨੂੰ ਮੁੱਖ ਮੰਤਰੀ ਭਗਵੰਤ ਮਾਨ ਸ੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਆਪਣਾ ਕੀ ਸਪਸ਼ਟੀਕਰਨ ਦੇਣਗੇ, ਆਪਾਂ ਉਹਦੇ ਬਾਰੇ ਗੱਲਬਾਤ ਕਰਨੀ ਆ। ਅੱਜ ਸਿੱਖ ਬੀਬੀਆਂ ਨੇ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਫ਼ਤਰ ਵਿੱਚ ਪਹੁੰਚ ਕੇ ਉੱਥੇ ਮੁਲਾਜ਼ਮਾਂ ਤੇ ਅਹੁਦੇਦਾਰਾਂ ਨੂੰ ਚੂੜੀਆਂ ਪੇਸ਼ ਕਰੀਆਂ ਨੇ ਤੇ ਉੱਥੇ ਕੀ ਖਿਲਾਰਾ ਪਿਆ, ਆਪਾਂ ਉਹਦੇ ਬਾਰੇ ਵੀ ਗੱਲਬਾਤ ਕਰਨੀ ਆ। Global Indo Canada ਚੈਨਲ ਤੋਂ ਤੁਹਾਡਾ ਸਵਾਗਤ ਹੈ, ਮੈਂ ਤੁਹਾਡਾ ਬਲਦੇਵ ਧਾਲੀਵਾਲ। ਕੁਝ ਦਿਨਾਂ ਤੋਂ ਇੱਕ ਬਹੁਤ ਹੀ ਮੰਦਭਾਗਾ ਵਾਦ-ਵਿਵਾਦ ਚੱਲ ਰਿਹਾ ਮੁੱਖ ਮੰਤਰੀ ਭਗਵੰਤ ਮਾਨ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਵਿਚਕਾਰ। ਕੁਝ ਦਿਨ ਪਹਿਲਾਂ ਭਗਵੰਤ ਮਾਨ ਨੇ ਇੱਕ ਬਿਆਨ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਗੋਲਕਾਂ ਨੇ, ਉਹਨਾਂ ਵਿੱਚ ਮਾਇਆ ਪਾਉਣੀ ਬੰਦ ਕਰ ਦਿਓ ਤੇ ਉੱਥੇ ਲਿਖ ਦਿਓ ਕਿ ਇੱਥੇ ਮੱਥਾ ਸਰਧਾ ਨਾਲ ਟੇਕਿਆ ਜਾਂਦਾ, ਤੇ ਫਿਰ ਦੇਖਿਓ ਜ਼ਿਆਦਾਤਰ ਅਹੁਦੇਦਾਰ ਉਹ ਆਪੋ ਆਪਣੇ ਘਰੇ ਬਹਿ ਜਾਣਗੇ, ਕਿਉਂਕਿ ਸਾਰੇ ਗੋਲਕਾਂ ਦੀ ਮਾਇਆ ਪਿੱਛੇ ਲੜਾਈ ਹੁੰਦੀ ਆ। ਇਹ ਬਿਆਨ ਆਉਣ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕਰਨ ਦੇ ਹੁਕਮ ਦੇ ਦਿੱਤੇ ਸੀ ਕਿ ਉੱਥੇ ਤੁਸੀਂ ਪੇਸ਼ ਹੋਵੋ। ਭਗਵੰਤ ਮਾਨ ਨੇ ਕਿਹਾ ਸੀ ਕਿ ਪੰਦਰਾਂ ਜਨਵਰੀ ਨੂੰ ਰਾਸ਼ਟਰਪਤੀ ਸਾਹਿਬ ਅੰਮ੍ਰਿਤਸਰ ਸਾਹਿਬ ਆ ਰਹੇ ਨੇ, ਇਸ ਕਰਕੇ ਮੈਂ ਉੱਥੇ ਪੇਸ਼ ਨਹੀਂ ਹੋ ਸਕਦਾ। ਪਰ ਉਹਨਾਂ ਨੇ ਅੱਜ ਆਪਣਾ ਇੱਕ ਬਿਆਨ ਦੇ ਦਿੱਤਾ। ਉਹਨਾਂ ਨੇ ਕਿਹਾ ਕਿ ਮੇਰੇ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਬਹੁਤ ਹੀ ਸਤਿਕਾਰਯੋਗ ਆ, ਇਹ ਸਰਵਉੱਚ ਅਦਾਲਤ ਆ। ਮੈਂ ਪੰਦਰਾਂ ਜਨਵਰੀ ਨੂੰ ਰਾਸ਼ਟਰਪਤੀ ਸਾਹਿਬ ਤੋਂ ਮਾਫੀ ਮੰਗ ਲਈ ਆ ਤੇ ਮੈਂ ਉਸ ਦਿਨ ਉੱਥੇ ਨੰਗੇ ਪੈਰੀਂ ਚੱਲ ਕੇ ਜਾਵਾਂਗਾ। ਪਰ ਉਹਨਾਂ ਨੇ ਨਾਲ ਦੀ ਨਾਲ ਹੋਰ ਕੁਝ ਬਿਆਨ ਵੀ ਕਰਿਆ। ਉਹਨਾਂ ਨੇ ਕਿਹਾ ਕਿ ਜ਼ਿਆਦਾ ਇਹਨਾਂ ਦੇ ਚਿੱਠੇ ਮੈਂ ਉਸ ਦਿਨ ਉੱਥੇ ਪਹੁੰਚ ਕੇ ਖੋਲੂੰਗਾ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਮੇਰੀ ਬੇਨਤੀ ਆ ਕਿ ਸਾਰਾ ਕੁਝ ਚੈਨਲਾਂ ਤੇ ਲਾਈਵ ਦਿਖਾਇਆ ਜਾਵੇ। ਉਹਨਾਂ ਨੇ ਕਿਹਾ ਕਿ ਜਿਹੜੇ ਜਥੇਦਾਰ ਮੈਨੂੰ ਤਲਬ ਕਰ ਰਹੇ ਆ, ਇਹ ਤਾਂ ਆਪ ਰਾਤ ਦੇ ਦੋ ਵਜੇ ਹਨੇਰੇ ਵਿੱਚ ਬਣੇ ਹੋਏ ਜਥੇਦਾਰ ਨੇ, ਇਹਨਾਂ ਨੂੰ ਤਾਂ ਜ਼ਿਆਦਾ ਸਿੱਖ ਸੰਗਤ ਨੇ ਹਾਲੇ ਤੱਕ ਮਾਨਤਾ ਵੀ ਨਹੀਂ ਦਿੱਤੀ। ਹੋਰ ਇਹਨਾਂ ਨੇ ਕੀ ਕਿਹਾ? ਕਹਿੰਦੇ ਕਿ ਸਤਿੰਦਰ ਕੋਹਲੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਕਾਊਂਟੈਂਟ ਨੇ, ਉਹ ਤਨਖਾਹ ਤਾਂ ਸ਼੍ਰੋਮਣੀ ਕਮੇਟੀ ਚੋਂ ਲੈ ਰਹੇ ਨੇ, ਪਰ ਸੁਖਬੀਰ ਸਿੰਘ ਬਾਦਲ ਦਾ ਪਰਸਨਲ ਤੌਰ ਤੇ ਜੋ ਕੰਮ ਆ ਅਕਾਊਂਟੈਂਟ ਦਾ, ਉਹ ਉੱਥੇ ਫ੍ਰੀ ਕਰ ਰਹੇ ਨੇ।
ਇਹਦੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਨੇ ਆਪਣਾ ਬਿਆਨ ਦਿੱਤਾ। ਉਹਨਾਂ ਨੇ ਕੀ ਕਿਹਾ? ਉਹ ਕਹਿੰਦੇ ਕਿ ਹਰ ਸਾਲ ਅੱਠ ਤੋਂ ਦਸ ਕਰੋੜ ਰੁਪਈਆ ਬਾਦਲ ਪਰਿਵਾਰ ਦੇ ਨਿੱਜ ਵਾਸਤੇ ਸ਼੍ਰੋਮਣੀ ਕਮੇਟੀ 'ਚ ਬਜਟ ਰੱਖਿਆ ਜਾਂਦਾ। ਉਹਨਾਂ ਨੇ ਹੋਰ ਕੀ ਕਿਹਾ? ਉਹ ਕਹਿੰਦੇ ਕਿ ਇੱਕ ਅਕੈਡਮੀ ਆ ਮੀਰੀ ਪੀਰੀ ਅਕੈਡਮੀ, ਅਠਾਹਠ ਕਰੋੜ ਰੁਪਈਆ ਉਹਦੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਲੱਗਿਆਗਾ। ਕੀ ਜਥੇਦਾਰ ਅਕਾਲ ਤਖਤ ਸਾਹਿਬ ਦੇ ਵਿੱਚ ਇਹ ਜੁਰਤ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਉਹ ਪੁੱਛਣ ਕਿ ਇਹ ਪੈਸਾ ਕਿਉਂ ਲੱਗਿਆ? ਕਿਉਂਕਿ ਉਹ ਅਕੈਡਮੀ ਨੜਿਨਵੇਂ ਸਾਲਾ ਪੱਟੇ ਤੇ ਸੁਖਬੀਰ ਸਿੰਘ ਬਾਦਲ ਨੇ ਲਈ ਆ, ਉਹਦੇ ਤੇ ਸਾਈਨ ਕਿਹਦੇ ਆ? ਬੀਬੀ ਜਗੀਰ ਕੌਰ ਦੇ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਕਿਹਾ ਗਿਆ ਕਿ ਭਗਵੰਤ ਮਾਨ ਸੰਗਤਾਂ ਨੂੰ ਇਹ ਬਾਰ-ਬਾਰ ਕਹਿ ਰਿਹਾ ਕਿ ਗੋਲਕਾਂ ਵਿੱਚ ਪੈਸੇ ਨਾ ਪਾਓ। ਭਗਵੰਤ ਮਾਨ ਬਾਰ-ਬਾਰ ਸ਼੍ਰੋਮਣੀ ਕਮੇਟੀ ਦੇ ਕੰਮਾਂ 'ਚ ਦਖਲਅੰਦਾਜ਼ੀ ਕਰ ਰਿਹਾ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਸਵਾਲ ਪੁੱਛ ਰਿਹਾ। ਜਥੇਦਾਰ ਸਾਹਿਬ ਨੇ ਕਿਹਾ ਕਿ ਭਗਵੰਤ ਮਾਨ ਇੱਕ ਪਤਿਤ ਸਿੱਖ ਆ, ਇਹਦੀ ਦਾੜ੍ਹੀ ਕੱਟੀ ਆ, ਇਹਦੇ ਕੇਸ ਕੱਟੇ ਆ, ਅਸੀਂ ਇਹਦਾ ਕਿਸੇ ਵੀ ਗੱਲ ਦਾ ਜਵਾਬ ਨਹੀਂ ਦੇਵਾਂਗੇ। ਇਹ ਸਿੱਖੀ ਧਾਰਨ ਕਰ ਲਵੇ, ਸਾਬਤ ਸੂਰਤ ਬਣ ਜਾਵੇ, ਅਸੀਂ ਇਹਦਾ ਹਰ ਗੱਲ ਦਾ ਜਵਾਬ ਦੇਵਾਂਗੇ। ਇਹਨਾਂ ਨੇ ਅੱਗੇ ਕਿਹਾ ਕਿ ਅਸੀਂ ਸਿੱਖ ਪੰਥ ਨੂੰ ਜਵਾਬਦੇਹ ਹਾਂ, ਪਰ ਅਸੀਂ ਸਰਕਾਰਾਂ ਨੂੰ ਜਵਾਬਦੇਹ ਨਹੀਂ। ਇਹਨਾਂ ਨੇ ਕਿਹਾ ਕਿ ਪੰਥ ਵੱਲੋਂ ਜੋ ਸ਼ਤਾਬਦੀ ਮਨਾਈ ਜਾਣੀ ਆ, ਉਹਦੇ ਵਿੱਚ ਸਰਕਾਰਾਂ ਆ ਸਕਦੀਆਂ ਨੇ, ਨੁਮਾਇੰਦੇ ਆ ਸਕਦੇ ਆ, ਪਰ ਉਹਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦੇ। ਜਥੇਦਾਰ ਸਾਹਿਬ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਕੁਝ ਜ਼ਿੰਮੇਵਾਰ ਵਿਅਕਤੀਆਂ ਵੱਲੋਂ ਸਾਨੂੰ ਕੁਝ ਕੁ ਇਤਰਾਜ਼ਯੋਗ ਵੀਡੀਓ ਭੇਜੀਆਂ ਸੀ, ਜਿਨ੍ਹਾਂ ਵਿੱਚ ਭਗਵੰਤ ਮਾਨ ਗੁਰੂ ਸਾਹਿਬਾਨ ਦੇ ਸਰੂਪਾਂ ਤੇ ਸ਼ਰਾਬ ਦੇ ਛਿੱਟੇ ਮਾਰ ਰਿਹਾ। ਵੀਹਵੀਂ ਸਦੀ ਦੇ ਸੰਤ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਉਹਨਾਂ ਦੇ ਸਰੂਪ ਤੇ ਪਿਸ਼ਾਬ ਕਰਨ ਦੀ ਕੋਸ਼ਿਸ਼ ਕਰ ਰਿਹਾ, ਇਹਨਾਂ ਨੂੰ ਪਿਸ਼ਾਬ ਨਹੀਂ ਆਉਂਦਾ ਤੇ ਹੋਰ ਵੀ ਬਹੁਤ ਜ਼ਿਆਦਾ ਗਲਤ ਹਰਕਤਾਂ ਕਰ ਰਿਹਾ। ਹੁਣ ਦੇਖੋ, ਇਹ ਜਿਹੜੀ ਗੱਲ ਆ, ਇਹ ਤਾਂ ਭਗਵੰਤ ਮਾਨ ਹੀ ਸਪਸ਼ਟੀਕਰਨ ਦੇਊਗਾ ਕਿ ਇਹ ਜਿਹੜੇ ਵੀਡੀਓ ਬਣੇ ਇਹ ਕਿਵੇਂ ਬਣੀਆਂ ਨੇ। ਪਰ ਸੋਸ਼ਲ ਮੀਡੀਆ ਦਾ ਯੁੱਗ ਆ, ਜ਼ਿਆਦਾ ਲੋਕਾਂ ਦਾ ਸੋਸ਼ਲ ਮੀਡੀਆ ਤੋਂ ਕੀ ਕਹਿਣਾ। ਉਹਨਾਂ ਨੇ ਕਿਹਾ ਕਿ ਜਥੇਦਾਰ ਸਾਹਿਬ ਜੋ ਕਿ ਬਹੁਤ ਹੀ ਸਤਿਕਾਰਯੋਗ ਆ, ਇਹਨਾਂ ਨੇ ਕਿਹਾ ਭਗਵੰਤ ਮਾਨ ਨੂੰ ਕਿਹਾ ਕਿ ਤੂੰ ਗੋਲਕ ਵਿੱਚ ਪੈਸੇ ਨਾ ਪਾ।
ਭਗਵੰਤ ਮਾਨ ਇੱਕ ਜ਼ਿੰਮੇਵਾਰ ਆ ਮੁੱਖ ਮੰਤਰੀ, ਉਹਨੂੰ ਤੂੰ ਕਹਿ ਕੇ ਸੰਬੋਧਨ ਕਰਨਾ ਇਹ ਮਾੜੀ ਗੱਲ ਆ। ਦੂਸਰੇ ਨੰਬਰ ਤੇ ਉਹਨਾਂ ਨੇ ਕਿਹਾ ਕਿ ਜਥੇਦਾਰ ਸਾਹਿਬ ਨੂੰ ਜੋ ਵੀਡੀਓ ਆਈਆਂ ਨੇ, ਪਹਿਲਾਂ ਇਹਦੀ ਫੋਰੈਂਸਿਕ ਜਾਂਚ ਕਰਾਉਣੀ ਚਾਹੀਦੀ ਸੀ। ਜਾਂਚ ਕਰਾਉਣ ਤੋਂ ਬਾਅਦ ਜੇ ਭਗਵੰਤ ਮਾਨ ਉਹਦੇ ਵਿੱਚ ਦੋਸ਼ੀ ਪਾਇਆ ਜਾਂਦਾ ਤਾਂ ਉਹਨੂੰ ਅਕਾਲ ਤਖਤ ਸਾਹਿਬ ਤੇ ਸੱਦ ਕੇ ਵੱਡੀ ਉਹਨੂੰ ਸਜ਼ਾ ਲਾਉਣੀ ਚਾਹੀਦੀ ਸੀ। ਪਰ ਜਥੇਦਾਰ ਸਾਹਿਬ ਨੇ ਬਹੁਤ ਹੀ ਜਲਦਬਾਜ਼ੀ ਕੀਤੀ ਆ, ਉਹਨਾਂ ਨੇ ਕੋਈ ਜਾਂਚ ਨਹੀਂ ਕਰਾਈ। ਜਥੇਦਾਰ ਸਾਹਿਬ ਨੇ ਇੱਕ ਬੁਖਲਾਹਟ ਦੇ ਵਿੱਚ ਆ ਕੇ ਭਗਵੰਤ ਮਾਨ ਨੂੰ ਅਕਾਲ ਤਖਤ ਦੇ ਸਕੱਤਰ ਵਿੱਚ ਸੱਦਿਆ ਗਾ। ਹੁਣ ਦੇਖਦੇ ਹਾਂ ਉੱਥੇ ਭਗਵੰਤ ਮਾਨ ਆਪਣਾ ਕੀ ਸਪਸ਼ਟੀਕਰਨ ਦੇਊ। ਹੁਣ ਤੱਕ ਜਿੰਨੇ ਵੀ ਮੰਤਰੀਆਂ, ਮੁੱਖ ਮੰਤਰੀਆਂ ਜਾਂ ਅਹੁਦੇਦਾਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਤਨਖਾਹ ਲਾਈ ਗਈ ਜਾਂ ਸਜ਼ਾ ਲਾਈ ਗਈ ਆ, ਉਹ ਵੀ ਮੈਂ ਤੁਹਾਨੂੰ ਦੱਸਣ ਲੱਗਿਆ। ਜਥੇਦਾਰ ਅਕਾਲ ਤਖਤ ਸਾਹਿਬ ਅਕਾਲੀ ਫੂਲਾ ਸਿੰਘ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਉਹਨਾਂ ਨੂੰ ਤਨਖਾਹ ਲਾਈ ਸੀ ਤੇ ਉਹਨਾਂ ਨੂੰ ਥੰਮਲੇ ਨਾਲ ਬੰਨ੍ਹਿਆ ਗਿਆ ਸੀ। ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ, ਉਹਨਾਂ ਨੂੰ ਉੱਨੀ ਸੌ ਚੁਰਾਸੀ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਤਨਖਾਹ ਲਾਈ ਗਈ। ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਜਦੋਂ ਅਟੈਕ ਹੋ ਰਿਹਾ ਸੀ ਦਰਬਾਰ ਸਾਹਿਬ ਤੇ, ਤੁਸੀਂ ਉਹਨੂੰ ਰੋਕਿਆ ਕਿਉਂ ਨਹੀਂ? ਕੇਂਦਰੀ ਮੰਤਰੀ ਗਿਆਨੀ ਬੂਟਾ ਸਿੰਘ, ਉਹਨਾਂ ਨੂੰ ਵੀ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਸਜ਼ਾ ਲਾਈ ਗਈ, ਤਨਖਾਹ ਲਾਈ ਗਈ ਕਿ ਤੁਸੀਂ ਇਜਾਜ਼ਤ ਕਿਉਂ ਦਿੱਤੀ ਅਟੈਕ ਕਰਨ ਦੀ। ਸਰਜੀਤ ਸਿੰਘ ਬਰਨਾਲਾ ਜੋ ਮੁੱਖ ਮੰਤਰੀ ਸੀ, ਉਹਨਾਂ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਬਲੈਕ ਥੰਡਰ ਆਪਰੇਸ਼ਨ ਕਰਾਇਆ ਸੀ। ਉਹਨਾਂ ਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਤਨਖਾਹ ਲਾਈ ਗਈ, ਉਹਨਾਂ ਦੇ ਗਲ ਵਿੱਚ ਤਖਤੀ ਪਾਈ ਗਈ। ਇੱਕ ਮਹੀਨਾ ਗੁਰਦੁਆਰਾ ਸਾਹਿਬ ਦੇ ਵਿੱਚ ਭਾਂਡੇ ਮਾਂਜਣ ਦੀ ਸੇਵਾ ਵੀ ਲਾਈ ਗਈ। ਪ੍ਰਕਾਸ਼ ਸਿੰਘ ਬਾਦਲ ਜਿਹੜੇ ਕਿ ਪੰਜ ਵਾਰ ਮੁੱਖ ਮੰਤਰੀ ਰਹੇ ਆ, ਉਹਨਾਂ ਨੂੰ ਉੱਨੀ ਸੌ ਉਨਾਸੀ ਦੇ ਵਿੱਚ ਮੁੱਖ ਮੰਤਰੀ ਹੁੰਦਿਆਂ ਸ੍ਰੀ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਤਨਖਾਹ ਲਾਈ ਗਈ ਤੇ ਸਜ਼ਾ ਵੀ ਲਾਈ ਗਈ। ਤੇ ਹੁਣ ਪਿਛਲੇ ਸਾਲ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਸਜ਼ਾ ਲਾਈ ਗਈ ਆ ਕਿ ਤੁਸੀਂ ਸ਼੍ਰੋਮਣੀ ਕਮੇਟੀ ਦਾ ਪੈਸਾ ਨਜਾਇਜ਼ ਵਰਤਿਆ, ਸਰਸੇ ਵਾਲੇ ਨੂੰ ਮੁਆਫੀ ਦਿੱਤੀ ਤੇ ਹੋਰ ਵੀ ਬਹੁਤ ਕੁਝ, ਉਹ ਸਾਰਿਆਂ ਨੂੰ ਪਤਾ। ਤੇ ਉਹਨਾਂ ਨੂੰ ਕਾਫੀ ਪੈਸਾ ਵਾਪਸ ਕਰਨ ਨੂੰ ਵੀ ਕਿਹਾ ਸੀ।
ਤੇ ਦਰਬਾਰ ਸਾਹਿਬ ਦੇ ਬਾਹਰ ਪਹਿਰੇਦਾਰ ਬਣਾ ਕੇ ਵੀ ਉਹਨਾਂ ਨੂੰ ਬਿਠਾਇਆ ਗਿਆ ਸੀਗਾ ਤੇ ਉਹਨਾਂ ਤੇ ਹਮਲਾ ਵੀ ਹੋ ਗਿਆ ਸੀਗਾ। ਸੋ ਇਹ ਰੀਤ ਚੱਲਦੀ ਆਈ ਆ, ਪਰ ਹੁਣ ਇੱਥੇ ਬਹੁਤ ਵਾਦ ਵਿਵਾਦ ਵਾਲੀ ਗੱਲ ਆ ਤੇ ਭਗਵੰਤ ਮਾਨ ਹੁਣ ਉੱਥੇ ਕੀ ਸਪਸ਼ਟੀਕਰਨ ਦੇ। ਐਡਵੋਕੇਟ ਈਸਰ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਜਾਂਚ ਕਮਿਸ਼ਨ ਬਣਿਆ ਸੀ। ਉਸ ਜਾਂਚ ਕਮਿਸ਼ਨ ਨੇ ਬਹੁਤ ਸਾਰੀਆਂ ਗੱਲਾਂ ਜਗਜ਼ਾਹਰ ਕਰੀਆਂ ਸੀ। ਉਹਨਾਂ ਨੇ ਕਿਹਾ ਸੀ ਕਿ ਸ਼੍ਰੋਮਣੀ ਕਮੇਟੀ ਵੱਲੋਂ ਰਿਕਾਰਡ ਦੇ ਵਿੱਚ ਛੇੜਛਾੜ ਕੀਤੀ ਗਈ ਆ, ਬਹੁਤ ਜ਼ਿਆਦਾ ਜਾਲੀ ਰਸੀਦਾਂ ਕੱਟੀਆਂ ਗਈਆਂ, ਪਰ ਕੁਝ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਵੇਚੇ ਗਏ ਨੇ, ਪਰ ਉਹਨਾਂ ਦੀਆਂ ਰਸੀਦਾਂ ਹੀ ਨਹੀਂ ਕੱਟੀਆਂ, ਉਹ ਆਪਣੀ ਜੇਬਾਂ ਦੇ ਵਿੱਚ ਹੀ ਪਾ ਲਏ। ਤੇ ਉਹਨਾਂ ਨੇ ਹੋਰ ਕੀ ਕਿਹਾ ਸੀ ਕਮਿਸ਼ਨ ਨੇ ਕਿ ਜੋ ਤਿੰਨ ਸੌ ਅਠਾਈ ਸਰੂਪ ਚੋਰੀ ਹੋਏ ਆ ਉਹਦੇ ਵਿੱਚ ਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਪੈਸਿਆਂ 'ਚ ਘਪਲੇ ਕਰਨ ਵਾਲੇ ਜਿਹੜੇ ਹੋਰ ਬੰਦਿਆਂ ਦੇ ਉਹਨਾਂ ਨੇ ਨਾਂ ਲਏ ਸੀ, ਉਹ ਸ਼੍ਰੋਮਣੀ ਕਮੇਟੀ ਦੇ ਕਿਹੜੇ ਮੁਲਾਜ਼ਮ ਨੇ? ਐਸ ਐਸ ਕੋਹਲੀ, ਡਾਕਟਰ ਰੂਪ ਸਿੰਘ ਜੋ ਉਸ ਸਮੇਂ ਦੇ ਮੁੱਖ ਸਕੱਤਰ ਸੀ, ਮਨਜੀਤ ਸਿੰਘ, ਗੁਰਬਚਨ ਸਿੰਘ, ਸਤਿੰਦਰ ਸਿੰਘ, ਨਿਸ਼ਾਨ ਸਿੰਘ। ਜੇ ਮੈਂ ਇਹਨਾਂ ਸਾਰਿਆਂ ਦੇ ਅਹੁਦੇ ਦੱਸਣ ਲੱਗਾ ਤੇ ਨਾਂ ਦੱਸਣ ਲੱਗਾ, ਮੇਰੇ ਕੋਲ ਸਾਰੀ ਲਿਸਟ ਪਈ ਆ, ਤਾਂ ਮੈਨੂੰ ਬਹੁਤ ਟਾਈਮ ਲੱਗ ਸਕਦਾ। ਉਹ ਸਾਰੇ ਮੈਂ ਤੁਹਾਨੂੰ ਨਾਂ ਦੱਸਣੇ ਨਹੀਂ, ਉਹ ਸੋਲਾਂ ਨਾਂ ਆ। ਹੁਣ ਅਸਲ ਵਿੱਚ ਰੌਲਾ ਕੀ ਹੋਇਆ, ਜਦੋਂ ਭਗਵੰਤ ਮਾਨ ਨੇ ਇਹ ਐਲਾਨ ਕਰਤਾ ਕਿ ਜੋ ਤਿੰਨ ਸੌ ਅਠਾਈ ਸਰੂਪ ਚੋਰੀ ਹੋਏ ਆ ਅਸੀਂ ਉਹਦੀ ਪੜਤਾਲ ਕਰਾਵਾਂਗੇ, ਤਾਂ ਸ਼੍ਰੋਮਣੀ ਕਮੇਟੀ ਦੇ ਸਾਰੇ ਅਹੁਦੇਦਾਰ ਹੱਥਾਂ ਪੈਰਾਂ ਦੀ ਪੈ ਗਈ। ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਨੇ ਮੀਟਿੰਗ ਕਰਕੇ, ਅਹੁਦੇਦਾਰਾਂ ਨੇ ਮੀਟਿੰਗ ਕਰਕੇ ਸਪਸ਼ਟ ਤੌਰ ਤੇ ਇੱਕ ਜਵਾਬ ਦਿੱਤਾ, ਜਿਹੜੇ ਕਿ ਉਹਨਾਂ ਦੇ ਅਹੁਦੇਦਾਰ ਆ ਪ੍ਰਤਾਪ ਸਿੰਘ ਮੁੱਖ ਬੁਲਾਰੇ, ਉਹਨਾਂ ਨੇ ਕਹਿਤਾ ਅਸੀਂ ਸਰਕਾਰ ਦੇ ਨਾਲ ਕੋਈ ਸਹਿਯੋਗ ਨਹੀਂ ਦੇਵਾਂਗੇ, ਜੋ ਤਿੰਨ ਸੌ ਅਠਾਈ ਸਰੂਪ ਚੋਰੀ ਹੋਇਆ ਜਾਂ ਹੋਰ ਕੁਝ ਵੀ, ਤੇ ਅਸੀਂ ਕੋਈ ਵੀ ਉਹਨਾਂ ਦਸਤਾਵੇਜ਼ ਨਹੀਂ ਦੇਵਾਂਗੇ। ਹੁਣ ਇੱਥੇ ਹੋਰ ਅੱਜ ਇੱਕ ਨਵੀਂ ਗੱਲ ਕੀ ਹੋ ਗਈ, ਅੱਜ ਨਵਾਂ ਘਟਨਾ ਕੀ ਘਟੀ ਅੰਮ੍ਰਿਤਸਰ ਦੇ ਵਿੱਚ। ਅਕਾਲੀ ਦਲ ਅੰਮ੍ਰਿਤਸਰ ਆ, ਜਿਹਦੇ ਕੇ ਪ੍ਰਧਾਨ ਨੇ ਸਿਮਰਨਜੀਤ ਸਿੰਘ ਮਾਨ, ਉਹਨਾਂ ਦੇ ਬੇਟੇ ਅਮਾਨ ਸਿੰਘ ਮਾਨ, ਬਹੁਤ ਸਾਰੀਆਂ ਸਿੱਖ ਬੀਬੀਆਂ ਨੇ ਇਕੱਠੇ ਹੋ ਕੇ ਨਾਲ ਅਮਾਨ ਸਿੰਘ ਮਾਨ ਜਿਨ੍ਹਾਂ ਦੀ ਅਗਵਾਈ ਕਰ ਰਹੇ ਸੀ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਪਹੁੰਚੇ ਆ। ਉਹਨਾਂ ਬੀਬੀਆਂ ਨੇ ਪ੍ਰਬੰਧਕਾਂ ਨੂੰ, ਅਹੁਦੇਦਾਰਾਂ ਨੂੰ ਚੂੜੀਆਂ ਭੇਟ ਕਰਤੀਆਂ, ਕਹਿੰਦੇ ਵੀ ਆਹ ਤੁਸੀਂ ਚੂੜੀਆਂ ਪਾ ਲਓ ਜੇ ਤੁਸੀਂ ਆ ਤਿੰਨ ਸੌ ਅਠਾਈ ਸਰੂਪਾਂ ਦੀ ਜਾਂਚ ਨਹੀਂ ਕਰਾਉਣੀ।
ਹੁਣ ਇੱਥੇ ਇੱਕ ਗੱਲ ਸੋਚਣ ਵਾਲੀ ਆ ਸਾਰਿਆਂ ਦੀ, ਭਗਵੰਤ ਮਾਨ ਦੇ ਬਹੁਤੇ ਵਿਰੋਧੀ ਵੀ ਆ ਪਰ ਉਹਦੇ ਹੱਕ ਵਿੱਚ ਵੀ ਆ। ਪਰ ਭਗਵੰਤ ਮਾਨ ਜੋ ਇਹ ਕੰਮ ਕਰ ਰਿਹਾ ਤਿੰਨ ਸੌ ਅਠਾਈ ਸਰੂਪਾਂ ਵਾਲਾ, ਇਹ ਕੰਮ ਚੰਗਾ ਹੀ ਕਰ ਰਿਹਾ, ਕੋਈ ਮਾੜਾ ਕੰਮ ਨਹੀਂ ਕਰ ਰਿਹਾ। ਸਰਵਉੱਚ ਅਦਾਲਤ ਆ ਸ੍ਰੀ ਅਕਾਲ ਤਖਤ ਸਾਹਿਬ, ਜਿਹਦੇ ਅੱਗੇ ਅਸੀਂ ਸਾਰੇ ਸਿਰ ਝੁਕਾਉਂਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਆ, ਜਿਹਦੀ ਛਤਰ ਛਾਇਆ ਹੇਠ ਅਸੀਂ ਪਲਦੇ ਹਾਂ। ਕੋਈ ਵੀ ਕੰਮ ਕਰਨਾ ਹੋਵੇ ਅਸੀਂ ਉਹ ਤੋਂ ਆਗਿਆ ਲੈ ਕੇ ਹੀ ਕੰਮ ਕਰਦੇ ਹਾਂ। ਸਵੇਰੇ ਸ਼ਾਮ ਅਸੀਂ ਨਮਸਕਾਰ ਕਰਦੇ ਹਾਂ। ਬਹੁਤੇ ਘਰਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਪ੍ਰਕਾਸ਼ ਆ, ਪਰ ਤਿੰਨ ਸੌ ਅਠਾਈ ਸਰੂਪ ਚੋਰੀ ਹੋ ਗਏ। ਕੁਝ ਸਮਾਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਰੂੜੀਆਂ ਤੋਂ ਅੰਗ ਮਿਲੇ ਸੀ ਗੁਰੂ ਸਾਹਿਬ ਦੇ। ਹੁਣ ਇਹੀ ਚਿੰਤਾ ਵੱਢ ਵੱਢ ਖਾ ਰਹੀ ਹੈ ਕਿ ਉਹਨਾਂ ਸਰੂਪਾਂ ਦੇ ਅੰਗਾਂ ਦੇ ਕਿਤੇ ਬੇਅਦਬੀ ਨਾ ਹੋ ਜਾਵੇ। ਜੇ ਭਗਵੰਤ ਮਾਨ ਉਹਨਾਂ ਦੀ ਪੜਤਾਲ ਕਰਾ ਰਿਹਾ ਹੈ ਤੇ ਕੀ ਮਾੜੀ ਗੱਲ ਆ। ਹਾਂ, ਅਸੀਂ ਭਗਵੰਤ ਮਾਨ ਦੀਆਂ ਹੋਰ ਗੱਲਾਂ ਦੇ ਬਹੁਤ ਵਿਰੋਧ ਕਰਦੇ ਹਾਂ, ਡਟ ਕੇ ਵਿਰੋਧ ਕਰਦੇ ਹਾਂ, ਪਰ ਇੱਥੇ ਅਸੀਂ ਉਹਦੇ ਸੌ ਪਰਸੈਂਟ ਹੱਕ ਦੇ ਵਿੱਚ ਹਾਂ ਵੀ ਉਹਨੇ ਪੜਤਾਲ ਕਰਾਉਣੀ ਚਾਹੀਦੀ ਆ ਤੇ ਜਿਹੜੇ ਦੋਸ਼ੀ ਪਾਏ ਗਏ ਆ, ਕਿਉਂਕਿ ਸਾਡਾ ਪਿਤਾ ਗਾ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਹੜੇ ਦੋਸ਼ੀ ਪਾਏ ਜਾਂਦੇ ਆ ਉਹਨਾਂ ਨੂੰ ਵੱਡੀ ਸਜ਼ਾ ਦੇਣੀ ਚਾਹੀਦੀ ਹੈ। ਮੈਂ ਤੁਹਾਡੇ ਤੋਂ ਇਜਾਜ਼ਤ ਮੰਗਦਾ, ਧੰਨਵਾਦ, ਰੱਬ ਰਾਖਾ।